Major Mangat ਵੱਲੋਂ ਸਭ ਨੂੰ ਸਤਿ ਸ੍ਰੀ ਅਕਾਲ। ਸੋ ਆਪਾਂ ਜਾ ਰਹੇ ਹਾਂ ਗੱਡੀ 'ਚ ਬੈਠੇ। ਸੋ ਇਸ ਨੂੰ ਕਹਿੰਦੇ ਆ ਗੋ ਟ੍ਰੇਨ। ਸੋ ਇਹ ਜਿਹੜੇ ਸਟੇਸ਼ਨ ਨੇ, ਸੋ ਇਸ ਤਰ੍ਹਾਂ ਦੇ ਬਣੇ ਹੋਏ ਨੇ। ਤੋ ਅੱਜ ਮੈਂ ਇੱਕ ਵੱਖਰੇ ਸਟੇਸ਼ਨ ਤੋਂ ਚੜ੍ਹਿਆ ਹਾਂ। ਇਸ ਰੂਟ 'ਤੇ ਮੈਂ ਪਹਿਲਾਂ ਕਦੇ ਨਹੀਂ ਆਇਆ। ਅਤੇ ਇਸ ਵਕਤ, ਜਿਸ ਵਕਤ ਆਪਾਂ ਜਾ ਰਹੇ ਹਾਂ, ਕੋਈ ਸ਼ਾਮ ਦੇ ਤਕਰੀਬਨ ਚਾਰ ਕੁ ਵਜੇ ਨੇ। ਤੋ ਇਸ ਵਕਤ ਟਰੈਫਿਕ ਬਹੁਤ ਹੁੰਦਾ, ਤਾਂ ਮੈਂ ਕਿਹਾ ਤੇ ਕਿਉਂ ਨਾ ਅੱਜ ਆਪਾਂ ਇਹ ਜਿਹੜੀ ਗੋ ਟ੍ਰੇਨ ਲੈ ਕੇ ਇਹ ਜਾਈਏ। ਸੋ ਟ੍ਰੇਨ ਦੀਆਂ ਸੀਟਾਂ ਅੰਦਰੋਂ ਬਹੁਤ ਸੋਹਣੀਆਂ ਨੇ। ਸੋ ਜੇ ਤੁਸੀਂ ਇੱਥੇ ਕੈਨੇਡਾ 'ਚ ਆਏ ਹੋ ਤੇ ਜਿਹੜੀਆਂ ਹਰੇ ਰੰਗ ਦੀਆਂ ਗੱਡੀਆਂ ਨੇ ਇਹ ਤੁਸੀਂ ਦੇਖੀਆਂ ਹੋਣਗੀਆਂ। ਸੋ ਰਸਤਾ ਬੜਾ ਖੂਬਸੂਰਤ ਸੀ ਆ, ਤੁਸੀਂ ਦੇਖੋ। ਸੋ ਲਾਈਨਾਂ ਵਿਛੀਆਂ ਹੋਈਆਂ ਨੇ, ਤਾਂ ਆਲੇ ਦੁਆਲੇ ਦਾ ਤੁਸੀਂ ਮਾਹੌਲ ਦੇਖੋ। ਸੋ ਕਿਸ ਤਰ੍ਹਾਂ ਜਿਹੜੇ ਟਰੀ ਨੇ, ਕਿਸ ਤਰ੍ਹਾਂ ਜਿਹੜੀਆਂ ਲੇਕਸ ਆ ਰਹੀਆਂ ਨੇ, ਨਦੀਆਂ ਆ ਰਹੀਆਂ ਨੇ। ਤੋ ਇਸ ਤਰ੍ਹਾਂ ਦੇ ਸਟੇਸ਼ਨ ਨੇ, ਬੈਠਣ ਲਈ ਥਾਵਾਂ ਬਣੀਆਂ ਹੋਈਆਂ ਨੇ, ਉਤਰਨ ਲਈ ਬੜੇ ਸੋਹਣੇ ਪਲੇਟਫਾਰਮ ਨੇ। ਤੋ ਇਹ ਜਿਹੜਾ ਹੈਗਾ ਅਨੁਭਵ, ਮੇਰਾ ਤਾਂ ਖਿਆਲ ਹੈ ਕਿ ਹਰ ਬੰਦੇ ਨੂੰ ਕਰਨਾ ਚਾਹੀਦਾ। ਲੇਕਿਨ ਫਿਰ ਵੀ ਕਿਉਂਕਿ ਅਸੀਂ ਜ਼ਿਆਦਾਤਰ ਕਾਰਾਂ ਯੂਜ਼ ਕਰਦੇ ਹਾਂ, ਲੇਕਿਨ ਜੇ ਤੁਸੀਂ ਟੋਰਾਂਟੋ ਨੂੰ ਬਾਈ ਟ੍ਰੇਨ ਜਾਵੋ ਨਾ, ਤੁਹਾਡਾ ਬਹੁਤ ਸਾਰਾ ਸਮਾਂ ਜਿਹੜਾ ਉਹ ਬਚ ਜਾਂਦਾ ਅਤੇ ਨਾਲ ਤੁਸੀਂ ਗੱਡੀ 'ਚ ਬੈਠ ਕੇ ਪੜ੍ਹਦੇ ਜਾਓ। ਇਹ ਗੱਡੀ 'ਚ ਤੁਹਾਨੂੰ ਸ਼ਾਇਦ ਸਾਹਮਣੇ ਦਿਸ ਵੀ ਰਿਹਾ ਹੋਵੇ ਕਿ ਇਸ ਗੱਡੀ 'ਚ ਵਾਸ਼ਰੂਮ ਵਗੈਰਾ ਵੀ ਬਣੇ ਹੋਏ ਨੇ। ਆਹ ਹੈ ਜੀ ਇਹ ਗੱਡੀ, ਆਹ ਦੇਖੋ, ਇਸ ਤਰ੍ਹਾਂ ਦੀ ਲੱਗਦੀ ਹੈ ਦੇਖਣ ਨੂੰ। ਸੋ ਹਰਾ ਰੰਗ ਵਿੱਚ ਚਿੱਟੀ ਪੱਟੀ, ਸੋ ਇਹ ਤੁਸੀਂ ਦੇਖੀਆਂ ਹੋਣਗੀਆਂ। ਸੋ ਇਹ ਇਸ ਤਰ੍ਹਾਂ ਦੀ ਗੱਡੀ ਦੇ ਵਿੱਚ ਆਪਾਂ ਬੈਠੇ ਹਾਂ ਅਤੇ ਨਾਲ ਦੀ ਲਾਈਨ 'ਤੇ ਜਿਹੜੀ ਇੱਕ ਹੋਰ ਗੱਡੀ ਹੈ ਜਿਹੜੀ ਉਹ ਜਾ ਰਹੀ ਹੈ, ਜੋ ਮੈਂ ਤੁਹਾਨੂੰ ਦਿਖਾ ਰਿਹਾ ਹਾਂ। ਅਤੇ ਇੱਥੇ ਆਪਾਂ ਰਸਤੇ ਦੇ ਵਿੱਚ ਉਤਰੋਂ ਉਤਰਾਂਗੇ ਮਿਮਕੋ ਸਟੇਸ਼ਨ 'ਤੇ, ਅਤੇ ਮਿਮਕੋ ਸਟੇਸ਼ਨ ਤੋਂ ਆਪਾਂ ਕਾਰ ਲੈ ਕੇ ਫਿਰ ਜਾਵਾਂਗੇ ਟੋਰਾਂਟੋ ਨੂੰ। ਅਤੇ ਲਓ ਜੀ, ਪਹੁੰਚ ਗਏ ਹਾਂ ਆਪਾਂ ਜਿੱਥੇ ਪਹੁੰਚਣਾ ਸੀ। ਅੱਜ ਆਪਾਂ ਗੇਮ ਦੇਖਣ ਆਏ ਹਾਂ। ਮੈਂ ਭਾਵੇਂ ਸਪੋਰਟਸ ਬਹੁਤ ਘੱਟ ਦੇਖਦਾ ਹਾਂ, ਪਰ ਕਦੀ ਕਦਾਈ ਦੇਖਦਾ ਹਾਂ। ਅਤੇ ਸਾਡੇ ਕੋਲ ਜਿੱਦਾਂ ਪਾਸ ਹੁੰਦੇ ਨੇ, ਸੀਜ਼ਨ ਪਾਸ Blue jays ਦੀ ਗੇਮ ਦੇ। ਤੋ ਫੈਮਿਲੀ ਹੈ ਜਿਹੜੀ ਉਹ ਕਿਉਂਕਿ ਸਪੋਰਟਸ ਦੇ ਵਿੱਚ ਕਾਫੀ ਇੰਟਰਸਟ ਰੱਖਦੀ ਹੈ। ਬੱਚੇ ਆ ਨਾਲ ਆਏ ਹੋਏ ਨੇ, ਬੇਟਾ ਹੈ, ਬੇਟੀ ਹੈ, ਵਾਈਫ ਹੈ, ਅਤੇ ਅਸੀਂ ਆਏ ਹਾਂ ਅੱਜ ਗੇਮ ਦੇਖਣ। ਅਤੇ ਗੇਮ ਤੋਂ ਪਹਿਲਾਂ ਜਿਹੜੀਆਂ ਲੜਕੀਆਂ ਨੇ ਇਹ ਮਨੋਰੰਜਨ ਕਰਨ ਲਈ ਆਪਣਾ ਡਾਂਸ ਹੈ ਜਿਹੜਾ ਉਹ ਕਰ ਰਹੀਆਂ ਨੇ। ਡਾਂਸ ਸ਼ੋਅ ਹੁੰਦਾ ਹੈ ਲੋਕਾਂ ਦੇ ਮਨੋਰੰਜਨ ਲਈ। ਤਾਂ ਉਸ ਤੋਂ ਬਾਅਦ ਜਿਹੜੀ ਗੇਮ ਹੈ ਉਹ ਸ਼ੁਰੂ ਹੋ ਜਾਵੇਗੀ। ਤਾਂ ਮੈਂ ਤੁਹਾਨੂੰ ਕੋਸ਼ਿਸ਼ ਕਰਾਂਗਾ ਕਿ ਵੱਧ ਤੋਂ ਵੱਧ ਦਿਖਾਵਾਂ। ਦੇਖੋ, ਟੋਰਾਂਟੋ ਦਾ ਸਾਈਨ ਆ ਰਿਹਾ ਹੈ, ਬਹੁਤ ਵੱਡਾ ਟੈਲੀਵਿਜ਼ਨ ਹੈ ਤੋ ਜਿਸ 'ਤੇ ਇਹ ਗੇਮ ਸਾਰੀ ਇਨਫੋਰਮੇਸ਼ਨ ਹੈ ਜਿਹੜੀ ਉਹ ਦਿੱਤੀ ਜਾਂਦੀ ਹੈ। ਤੁਸੀਂ ਵੀ ਬਹੁਤ ਵਾਰੀ ਆਏ ਹੋਵੋਗੇ।
ਸਾਡੀਆਂ ਸੀਟਾਂ ਬਿਲਕੁਲ ਨਜ਼ਦੀਕ ਹੀ ਨੇ ਜਿੱਥੇ ਗੇਮ ਹੋ ਰਹੀ ਹੈ, ਥੱਲੇ ਹੀ ਨੇ, ਅਤੇ ਸਾਨੂੰ ਇੱਥੋਂ ਬੜਾ ਕਲੀਅਰ ਅਤੇ ਸਾਫ਼ ਹੈ ਜਿਹੜਾ ਉਹ ਦਿਖਾਈ ਦੇ ਰਿਹਾ, ਕਿਉਂਕਿ ਸਟੇਡੀਅਮ ਬਹੁਤ ਵੱਡਾ ਹੈ। ਸੋ ਇਸੇ ਸਟੇਡੀਅਮ ਦੇ ਵਿੱਚ ਦਲਜੀਤ ਦਾ ਸ਼ੋਅ ਹੋਇਆ ਸੀ, ਇਸੇ ਸਟੇਡੀਅਮ ਸਟੇਡੀਅਮ ਦੇ ਵਿੱਚ ਅਮਿਤਾਭ ਬੱਚਨ ਦਾ ਸ਼ੋਅ ਹੋਇਆ ਸੀ, ਲਤਾ ਜੀ ਦਾ ਸ਼ੋਅ ਹੋਇਆ ਸੀ। ਸੋ ਇਹਦਾ ਨਾਂ ਹੈ Roger Stadium ਅਤੇ ਤੁਹਾਨੂੰ ਪਤਾ ਹੈ ਕਿ ਬਹੁਤ ਸਾਰੀ ਕਪੈਸਿਟੀ ਹੈ ਇਸ ਦੇ ਵਿੱਚ, ਹਜ਼ਾਰਾਂ ਦੀ ਗਿਣਤੀ 'ਚ ਇੱਥੇ ਲੋਕ ਨੇ ਉਹ ਬਹਿ ਜਾਂਦੇ ਨੇ ਅਤੇ ਗ੍ਰੇਟਰ ਟੋਰਾਂਟੋ ਦਾ ਇਹ ਸਭ ਤੋਂ ਵੱਡਾ ਸਟੇਡੀਅਮ ਹੈ ਅਤੇ ਜਿੱਥੇ ਅੱਜ ਇਹ ਗੇਮ ਹੋ ਰਹੀ ਹੈ। ਅਮਰੀਕਾ ਦਾ ਨੈਸ਼ਨਲ ਐਂਥਮ ਤੁਸੀਂ ਸੁਣ ਰਹੇ ਹੋ, ਤੋ ਸਾਰੇ ਲੋਕ ਸਿਰਾਂ ਤੋਂ ਟੋਪੀਆਂ ਉਤਾਰ ਕੇ ਖੜ੍ਹੇ ਨੇ, ਰਿਸਪੈਕਟ ਦੇ ਰਹੇ ਨੇ। ਇਸ ਤੋਂ ਬਾਅਦ ਕੈਨੇਡਾ ਦਾ ਜਿਹੜਾ ਰਾਸ਼ਟਰੀ ਗੀਤ ਹੈ ਤਾਂ ਉਹ ਵੀ ਗਾਇਆ ਜਾਵੇਗਾ। ਸਾਰੇ ਲੋਕ ਸੀਟਾਂ ਤੋਂ ਖੜ੍ਹੇ ਹੋ ਕੇ, ਸਿਰਾਂ ਤੋਂ ਟੋਪੀਆਂ ਉਤਾਰ ਕੇ ਆਪਣੇ ਦੇਸ਼ ਦਾ ਕੌਮੀ ਤਰਾਨਾ ਜਿਹੜਾ ਗਾ ਰਹੇ ਨੇ। ਸੋ ਜਦੋਂ ਟੀਮਾਂ ਖੇਡਦੀਆਂ ਨੇ, ਸੋ ਜਿਹੜੀ ਟੀਮ ਨੇ ਖੇਡਣਾ ਹੁੰਦਾ ਹੈ, ਤੋ ਜਿੱਥੋਂ ਜਿੱਦਾਂ ਅਮਰੀਕਾ ਦੀ ਟੀਮ ਇੱਥੇ ਗੈਸਟ ਟੀਮ ਹੈ, ਤੋਂ ਪਹਿਲਾਂ ਉਹਨਾਂ ਦਾ ਜਿਹੜਾ ਕੌਮੀ ਗੀਤ ਆ ਉਹ ਗਾਇਆ ਜਾਂਦਾ ਅਤੇ ਫਿਰ ਜਿਹੜੀ ਕੰਟਰੀ ਹੋਸਟ ਕਰਦੀ ਹੈ ਤਾਂ ਉਸ ਦਾ ਗੀਤ ਹੈ ਜਿਹੜਾ ਉਹ ਗਾਇਆ ਜਾਂਦਾ ਹੈ। ਉਹ ਕੈਨੇਡਾ। ਸਕਰੀਨ 'ਤੇ ਤੁਸੀਂ ਵੈਟਰਨ ਦੇਖ ਰਹੇ ਹੋ, ਸਲੂਟ ਦੇ ਰਿਹਾ। ਸੋ ਕੈਨੇਡਾ ਨੂੰ ਬਚਾਉਣ ਵਾਲੇ ਕੈਨੇਡਾ ਦੀਆਂ ਸੈਨਾਵਾਂ ਤੋਂ ਉਹਨਾਂ ਨੂੰ ਜਿਹੜੀ ਰਿਸਪੈਕਟ ਦਿੱਤੀ ਜਾ ਰਹੀ ਹੈ। ਸੋ ਇਸ ਲੜਕੀ ਨੇ ਉਹ ਦੋਨੋਂ ਜਿਹੜੇ ਗੀਤ ਸੀ ਉਹ ਬਹੁਤ ਹੀ ਵਧੀਆ ਤਰੀਕੇ ਨਾਲ ਗਾਏ ਅਤੇ ਇੱਧਰ ਸਾਰੇ ਜਿਹੜੇ ਥੱਲੇ ਫੀਲਡ 'ਤੇ ਤੁਸੀਂ ਦੇਖ ਰਹੇ ਹੋ ਲੋਕ ਅਤੇ ਉਹ ਵੀ ਖੜ੍ਹੇ ਨੇ। ਲਾਈਟਾਂ ਦਾ ਸ਼ੋਅ ਤੁਸੀਂ ਦੇਖ ਰਹੇ ਹੋ, ਲਾਈਟਾਂ ਜਗ ਬੁਝ ਰਹੀਆਂ ਨੇ, ਲਾਈਟਾਂ ਡਿਮ ਮੱਧਮ ਹੋ ਰਹੀਆਂ ਨੇ ਅਤੇ ਬੜਾ ਹੀ ਇੱਕ ਕਹਿ ਲਓ ਕਿ ਤੁਹਾਨੂੰ ਐਨ ਚਕਾਚੌਂਧ ਕਰ ਦੇਣ ਵਾਲਾ ਮਾਹੌਲ ਹੈ ਅਤੇ ਇਸ ਤਰ੍ਹਾਂ ਲੱਗਦਾ ਹੈ ਜਿਵੇਂ ਕਿਸੇ ਤੁਸੀਂ ਹੋਰ ਹੀ ਦੁਨੀਆ ਦੇ ਵਿੱਚ ਆ ਗਏ ਹੋਵੋ। ਸੋ ਮੈਂ ਚਾਰ ਪੰਜ ਵਾਰੀ ਆਉਂਦਾ ਹਾਂ ਇੱਥੇ ਗੇਮ ਦੇਖਣ ਸਾਲ ਦੇ ਵਿੱਚ ਅਤੇ ਫੈਮਿਲੀ ਹੈ ਜਿਹੜੀ ਉਹ ਤਾਂ ਤਕਰੀਬਨ ਹਰੇਕ ਹਫ਼ਤੇ ਜਾਂ ਦੂਜੇ ਤੀਜੇ ਹਫ਼ਤੇ ਆਉਂਦੇ ਹੀ ਰਹਿੰਦੇ ਨੇ। ਜਿਵੇਂ ਮੈਂ ਤੁਹਾਨੂੰ ਪਹਿਲਾਂ ਸਟਾਰਟ ਦੇ ਵਿੱਚ ਵੀ ਦੱਸਿਆ ਕਿ ਸਾਡੇ ਕੋਲ ਸਾਰੇ ਸੀਜ਼ਨ ਦੇ ਪਾਸ ਹੁੰਦੇ ਨੇ ਬੇਟੇ ਨੇ ਲਏ ਹੁੰਦੇ ਨੇ। ਸੋ ਇਸ ਲਈ ਕੋਈ ਨਾ ਕੋਈ ਆਇਆ ਰਹਿੰਦਾ ਅਤੇ ਸਾਡੀਆਂ ਜਿਹੜੀਆਂ ਸੀਟਾਂ ਨੇ ਉਹ ਰਿਜ਼ਰਵ ਹੁੰਦੀਆਂ ਨੇ, ਚਾਹੇ ਉਹ ਖਾਲੀ ਰਹਿਣ ਚਾਹੇ ਅਸੀਂ ਆ ਜਾਈਏ, ਤਾਂ ਉਸ ਹਿਸਾਬ ਨਾਲ ਹੀ ਹੁੰਦੀਆਂ ਨੇ। ਸੋ ਇਸ ਕਰਕੇ ਕਦੇ ਕਦੇ ਆਪਣੀ ਚੇਂਜਸ ਲਈ ਆਪਣੇ ਮੈਂ ਵੀ ਆ ਜਾਂਦਾ ਹਾਂ ਮਨੋਰੰਜਨ ਕਰਨ ਲਈ। ਲਓ ਜੀ, ਆ ਰਹੀ ਹੈ ਕੈਨੇਡਾ ਦੀ ਟੀਮ ਅਤੇ ਹੁਣ ਜਿਹੜਾ ਮੈਚ ਹੈ ਸ਼ੁਰੂ ਹੋ ਜਾਵੇਗਾ। ਸੋ ਅੱਜ ਇਹਨਾਂ ਨੇ ਜਿਸ ਤਰ੍ਹਾਂ ਦੀਆਂ ਜਰਸੀਆਂ ਪਾਈਆਂ ਨੇ, ਬਿਲਕੁਲ ਇਸੇ ਤਰ੍ਹਾਂ ਦੀ ਮੇਰੇ ਹੀ ਮੇਰੇ ਹੀ ਪਾਈ ਹੋਈ ਹੈ। ਸੋ ਆਹ ਤੁਸੀਂ ਦੇਖੋ, ਜਿਹੜੀ ਹੈਗੀ ਆ ਉਹ ਗੇਮ ਸ਼ੁਰੂ ਹੋਣ ਵਾਲੀ ਹੈ। ਸੋ ਇਸ ਤੋਂ ਪਹਿਲਾਂ ਕਿ ਗੇਮ ਸ਼ੁਰੂ ਹੁੰਦੀ ਅਤੇ ਮੈਂ ਸਾਰੇ ਜਿਹੜੇ ਦੇ ਸਾਰੇ ਫਲੋਰ ਨੇ Roger Stadium ਦੇ, ਵੈਸੇ ਤਾਂ ਮੈਂ ਅੱਗੇ ਵੀ ਜਾਂਦਾ ਰਹਿਣ ਆਉਂਦਾ ਰਹਿੰਦਾ ਇੱਥੇ, ਲੇਕਿਨ ਫਿਰ ਵੀ ਇਹ ਹਰ ਵਾਰੀ ਕੋਈ ਨਾ ਕੋਈ ਨਵੀਂ ਇਸ ਤਰ੍ਹਾਂ ਦੇ ਚੀਜ਼ਾਂ ਬਣਾਉਂਦੇ ਨੇ ਅਤੇ ਜਿਹੜੀਆਂ ਦੇਖਣ ਯੋਗ ਹੁੰਦੀਆਂ ਨੇ। ਸੋ ਮੈਂ ਬੇਟੀ ਨੂੰ ਨਾਲ ਲੈ ਕੇ ਸਾਰੇ ਗੇੜਾ ਕੱਢਿਆ, ਪਹਿਲਾਂ ਸਾਰਾ ਦੇਖ ਕੇ ਆਇਆ। ਕੁਛ ਥਾਵਾਂ 'ਤੇ ਅਸੀਂ ਪਿਕਚਰਾਂ ਵੀ ਖਿਚਵਾਈਆਂ, ਕੋਈ ਡਿਫਰੈਂਟ ਜਿਹੜੇ ਹੈਗੇ ਲੋਕੇਸ਼ਨ ਤੋਂ, ਡਿਫਰੈਂਟ ਫਲੋਰ ਤੋਂ ਡਿਫਰੈਂਟ ਜਿਹੜਾ ਹੈਗਾ ਉਹ ਮਾਹੌਲ ਦੇਖਣ ਨੂੰ ਮਿਲਦਾ। ਤੋ ਆਹ ਗਰੈਰੋ ਹੁਣ ਇਸ ਵਕਤ ਜਾ ਰਿਹਾ, ਸਾਹਮਣੇ ਤੁਸੀਂ ਦੇਖ ਰਹੇ ਹੋ ਜੂਨੀਅਰ ਗਰੈਰੋ ਤੋਂ ਵਲਾਦੀਮੀਰ ਗਰੈਰੋ। ਸੋ ਮੇਰੇ ਮਨਪਸੰਦ ਦਾ ਪਲੇਅਰ ਇੱਕ ਇਹ ਹੈ, ਇੱਕ ਬੁਚੈਟ ਹੈ ਜਿਹਨੂੰ ਮੈਂ ਜਾ ਜਾਣਦਾ ਹਾਂ ਚੰਗੀ ਤਰ੍ਹਾਂ, ਜਿਨ੍ਹਾਂ ਦੀ ਮੈਂ ਗੇਮ ਦੇਖਦਾ ਹਾਂ। ਅਤੇ ਬਾਕੀ ਜਿਹੜੇ ਹੈਗੇ ਨੇ ਪਲੇਅਰ ਬਹੁਤ ਪੁਰਾਣੇ ਪਲੇਅਰ, ਉਹਨਾਂ ਨੂੰ ਮੈਂ ਬੜੀ ਚੰਗੀ ਤਰ੍ਹਾਂ ਜਾਣਦਾ ਸੀ, ਬੜਾ ਮੈਂਟਲੀ ਵੀ ਜੁੜਿਆ ਸੀ। ਕਿ ਫਿਰ ਇਹ ਜਿਹੜੀਆਂ ਟੀਮਾਂ ਹਨ ਉਹ ਟਰੇਡ ਕਰਦੀਆਂ ਰਹਿੰਦੀਆਂ ਨੇ, ਫਿਰ ਉਹ ਕਿਤੇ ਹੋਰ ਚਲੇ ਜਾਂਦੇ ਨੇ ਜਾਂ ਰਿਟਾਇਰ ਹੋ ਜਾਂਦੇ ਨੇ। ਆ ਲਓ ਜੀ, ਕੁੜੀਆਂ ਦਾ ਡਾਂਸ ਹੈ ਜਿਹੜਾ ਉਹ ਫੇਰ ਆ ਗਿਆ। ਤਾਂ ਮੈਂ ਤੁਹਾਨੂੰ ਸਾਰਾ ਤਾਂ ਨਹੀਂ ਦਿਖਾ ਸਕਦਾ ਕਿ ਸਾਰੀ ਗੇਮ ਤਾਂ ਨੌ ਇਨਿੰਗਸ ਬਹੁਤ ਲੰਬੀਆਂ ਹੋ ਜਾਂਦੀਆਂ ਨੇ ਅਤੇ ਅਸੀਂ ਤਕਰੀਬਨ ਇੱਥੇ ਪੰਜ ਸਾਢੇ ਪੰਜ ਵਜੇ ਪਹੁੰਚ ਗਏ ਸੀਗੇ ਅਤੇ ਅਸੀਂ ਤਕਰੀਬਨ ਸਾਢੇ ਨੌ ਦਸ ਵਜੇ ਤੱਕ ਇੱਥੇ ਰਹੇ। ਸਾਰਾ ਤਾਂ ਨਹੀਂ ਮੈਂ ਤੁਹਾਨੂੰ ਦਿਖਾ ਸਕਦਾ, ਵਿੱਚੋਂ ਵਿੱਚੋਂ ਕਵਰੇਜ ਦਿਖਾਉਣਾ। ਆਹ ਜਿੱਥੇ ਆਹ ਲੜਕੀ ਨਾਲ ਕਰ ਰਹੀ ਹੈ ਨਾ ਡਾਂਸ, ਆਹ ਗਰੀਨ ਕੱਪੜਿਆਂ ਵਾਲੀ, ਇਹਦੇ ਬਿਲਕੁਲ ਅਸੀਂ ਨਾਲ ਹੀ ਬੈਠੇ ਹਾਂ। ਸੋ ਇਹ ਬਿਲਕੁਲ ਮੇਰੇ ਬਰਾਬਰ ਸੀ ਅਤੇ ਆਹ ਜਿਹੜੀ ਤੁਹਾਨੂੰ ਬਲੈਕ ਟੋਪੀ ਦਿਖ ਰਹੀ ਹੈ ਮੇਰੇ ਬੇਟੇ ਦੀ ਹੈ ਅਤੇ ਇਹਦੇ ਨਾਲ ਹੀ ਅਸੀਂ ਬੈਠੇ ਹਾਂ। ਸੋ ਇਸ ਤਰ੍ਹਾਂ ਜਿਹੜਾ ਹੈਗਾ ਉਹ ਸਾਰਾ ਕੁਛ ਬਹੁਤ ਨੇੜੇ ਨੇੜੇ ਸੀ ਅਤੇ ਗੇਮ ਹੈ ਜਿਹੜੀ ਉਹ ਬੜੀ ਵਧੀਆ ਲੱਗੀ। ਮਰਨਰ ਅਤੇ Blue jays ਦੀ ਗੇਮ ਸੀ, ਤੋ ਉਹ ਸਿਆਟਲ ਤੋਂ ਆਈ ਹੋਈ ਟੀਮ ਸੀਗੀ ਅਤੇ ਇਹਦੇ ਵਿੱਚ ਅੰਤ ਤੱਕ ਅਤੇ ਜਿਹੜਾ Blue jays ਦੀ ਟੀਮ ਸੀ ਉਹ ਲੀਡ ਕਰਦੀ ਰਹੀ। ਸਾਰੇ ਪਲੇਅਰ ਬਹੁਤ ਵਧੀਆ ਖੇਡੇ। ਸੋ ਇੱਥੇ ਹੁਣ ਜਿੱਥੇ ਤੱਕ ਗੇਮ ਪਹੁੰਚ ਚੁੱਕੀ ਹੈ ਤਾਂ ਇੱਥੇ ਤੱਕ ਇਹ ਤਕਰੀਬਨ ਸੱਤ ਪੰਜ ਨਾਲ ਜਿਹੜੇ ਹਨ ਉਹ ਜਿੱਤ ਰਹੇ ਨੇ। ਸੋ ਮੇਰਾ ਖਿਆਲ ਹੈ ਕਿ Blue jays ਨੇ ਜਿੱਤ ਹੀ ਜਾਣਾ ਹੈ। ਅਤੇ ਇੱਕ ਲੜਕਾ ਉੱਥੇ ਹੋਰ ਉੱਥੇ ਆਇਆ ਹੋਇਆ ਸੀ ਫੈਨ, ਉਹ ਇਹ ਵੀ ਉੱਠ ਕੇ ਨਾਲ ਹੀ ਨੱਚਣ ਲੱਗ ਗਿਆ। ਸੋ ਕੁੜੀਆਂ ਤਾਂ ਚਲੋ ਇਹਨਾਂ ਦੀ ਜੋਬ ਹੈ, ਇਹਨਾਂ ਨੇ ਤਾਂ ਮਨੋਰੰਜਨ ਲਈ ਇਹ ਹਾਇਰ ਕੀਤੀਆਂ ਹੁੰਦੀਆਂ ਨੇ, ਲੇਕਿਨ ਕਈ ਵਾਰ ਜਿਹੜੇ ਗੇਮ ਦੇਖਣ ਆਏ ਹੋਏ ਲੋਕ ਹੁੰਦੇ ਨੇ ਤਾਂ ਉਹ ਵੀ ਇਸ ਮਨੋਰੰਜਨ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ। ਸੋ ਜਦੋਂ ਕੈਮਰਾ ਘੁੰਮਦਾ ਹੈ, ਲੋਕ ਆਪਣੇ ਆਪ ਨੂੰ ਐਕਸਪ੍ਰੈਸ ਕਰਦੇ ਨੇ, ਉੱਠ ਕੇ ਨੱਚਣਾ ਸ਼ੁਰੂ ਕਰ ਦਿੰਦੇ ਨੇ ਜਾਂ ਮਤਲਬ ਕਈ ਤਰ੍ਹਾਂ ਦੀ ਇਸ ਤਰ੍ਹਾਂ ਦਾ ਕਿ ਉਹ ਟੈਲੀਵਿਜ਼ਨ 'ਤੇ ਆ ਸਕਣ। ਸੋ ਆਹ ਵੱਡਾ ਟੀ ਵੀ ਆ ਜਿਹੜਾ ਲੱਗਿਆ ਹੋਇਆ ਅਤੇ ਉੱਥੇ ਵਾਰ ਵਾਰ ਆ ਰਿਹਾ ਵੀ ਕੀ ਕਰਨਾ, ਕੀ ਨਹੀਂ ਕਰਨਾ। ਜਦੋਂ ਉੱਥੇ ਲਿਖਿਆ ਹੁੰਦਾ ਲਾਊਡ ਤਾਂ ਲੋਕ ਰੌਲਾ ਪਾਉਂਦੇ ਨੇ ਅਤੇ ਜਦੋਂ ਉੱਥੇ ਲਿਖਿਆ ਹੁੰਦਾ ਕਲੈਪਿੰਗ ਤਾਂ ਲੋਕ ਤਾੜੀਆਂ ਮਾਰਦੇ ਨੇ। ਸੋ ਇਸ ਤਰ੍ਹਾਂ ਜਿਹੜਾ ਹੈਗਾ। ਅਤੇ ਅੱਜ ਕਿਉਂਕਿ ਛੁੱਟੀ ਸੀਗੀ, ਛੁੱਟੀ ਹੋਣ ਕਰਕੇ, ਕਿਉਂਕਿ ਗੁੱਡ ਫਰਾਈਡੇ ਹੈ ਅਤੇ ਛੁੱਟੀਆਂ ਆ ਰਹੀਆਂ ਨੇ ਅੱਗੇ, ਈਸਟਰ ਦੀਆਂ ਛੁੱਟੀਆਂ ਨੇ, ਤਾਂ ਉਹ ਲੋਕ ਵੱਡੀ ਤਾਦਾਦ ਦੇ ਵਿੱਚ ਇੱਥੇ ਪਹੁੰਚੇ ਹੋਏ। ਸਾਰਾ ਸਟੇਡੀਅਮ ਖਚਾ ਖਚ ਭਰਿਆ ਹੋਇਆ ਹੈ ਅਤੇ ਗੇਮ ਬੜੀ ਦਿਲਚਸਪ ਹੈ ਅਤੇ ਕਈ ਵਾਰ ਬਾਲ ਹੈ ਜਿਹੜੀ ਉਹ ਬਿਲਕੁਲ ਉੱਤੇ ਆ ਕੇ ਡਿੱਗਦੀ ਹੈ ਅਤੇ ਲੋਕ ਉਸਨੂੰ ਫੜਨ ਲਈ ਮਤਲਬ ਜਿੱਦਾਂ ਭੱਜਦੇ ਨੇ ਅਤੇ ਇਹਨਾਂ ਪਲੇਅਰਾਂ ਨੂੰ ਬਹੁਤ ਨੇੜਿਓਂ ਦੇਖ ਰਹੇ ਨੇ। ਅਤੇ ਕਈ ਵਾਰ ਆਪਾਂ ਘਰੇ ਬੈਠ ਕੇ ਟੈਲੀਵਿਜ਼ਨ 'ਤੇ ਦੇਖਦੇ ਹਾਂ, ਜਦੋਂ ਤੁਸੀਂ ਲਾਈਵ ਦੇਖਦੇ ਹੋ ਤਾਂ ਜਿਹੜੀ ਗੱਲ ਹੀ ਕੁਛ ਹੋਰ ਹੈ। ਅਤੇ ਤੁਸੀਂ ਦੇਖਦੇ ਹੋ ਕਿ ਇੱਕ ਵੀ ਸੀਟ ਖਾਲੀ ਨਹੀਂ, ਐਨ ਖਚਾ ਖਚ ਹੈ ਜਿਹੜਾ ਸਟੇਡੀਅਮ ਆ ਉਹ ਭਰਿਆ ਪਿਆ ਹੈ। ਸੋ ਤੁਸੀਂ ਦੇਖਦੇ ਹੋ ਕਿ ਲੋਕ ਕਿਵੇਂ ਇੰਜੋਏ ਕਰ ਰਹੇ ਨੇ, ਕਿਉਂਕਿ ਕੰਮਾਂ ਤੋਂ ਬਾਅਦ ਜਦੋਂ ਤੁਹਾਨੂੰ ਛੁੱਟੀਆਂ ਆਉਂਦੀਆਂ ਨੇ ਜਾਂ ਤੁਸੀਂ ਇੱਥੇ ਗੇਮ 'ਤੇ ਆਏ ਹੁੰਦੇ ਆ, ਤਾਂ ਜਿਹੜਾ ਤੁਹਾਡਾ ਸਟਰੈਸ ਹੈ ਉਹ ਉੱਥੇ ਆ ਕੇ ਰਿਲੀਜ਼ ਹੋ ਜਾਂਦਾ ਹੈ। ਤੋ ਇੱਥੇ ਤੁਹਾਨੂੰ ਬਹੁਤ ਸਾਰੇ ਰੈਸਟੋਰੈਂਟ ਨੇ, ਤੁਸੀਂ ਵੀ ਇੱਥੇ ਆਉਂਦੇ ਜਾਂਦੇ ਰਹਿੰਦੇ ਹੋ, ਅਤੇ ਬਹੁਤ ਸਾਰੇ ਰੈਸਟੋਰੈਂਟ ਨੇ ਜਿੱਥੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਡਰਿੰਕ ਹੈ ਜਿਹੜੀ ਉਹ ਲੈ ਸਕਦੇ ਹੋ। ਖਾਣਾ ਪੀਣਾ।
ਵੀ ਤੁਹਾਡੇ ਇਸ ਮਨੋਰੰਜਨ 'ਚ ਸ਼ਾਮਲ ਹੁੰਦਾ ਹੈ ਅਤੇ ਤੁਸੀਂ ਆਪਣੀ ਫੈਮਿਲੀ ਨਾਲ ਆਉਂਦੇ ਹੋ, ਇੱਕ ਕਿਸਮ ਦੀ ਇਹ ਵਕੇਸ਼ਨ ਕਹਿ ਲਓ, ਮੈਂਟਲੀ ਰਿਲੈਕਸੇਸ਼ਨ ਕਹਿ ਲਓ। ਸੋ ਇਸ ਤਰ੍ਹਾਂ ਜਿਹੜੀਆਂ ਸੀਟਾਂ ਨੇ ਉਹ ਚੇਂਜ ਹੋ ਜਾਂਦੀਆਂ ਨੇ। ਸੋ ਗਰਮੀਆਂ ਦੇ ਦਿਨਾਂ ਦੇ ਵਿੱਚ ਜਿਹੜੀ ਸਕਾਈ ਡੋਮ ਦੀ ਛੱਤ ਹੈ ਉਹ ਖੁੱਲ੍ਹ ਜਾਂਦੀ ਹੈ, ਵੱਡੀਆਂ ਵੱਡੀਆਂ ਮੋਟਰਾਂ ਨੇ ਜਿਹਨਾਂ ਨਾਲ ਛੱਤ ਹੈ ਖੁੱਲ੍ਹ ਜਾਂਦੀ ਹੈ ਅਤੇ ਤੁਹਾਨੂੰ ਸੀ ਐਨ ਟਾਵਰ ਵੀ ਸਾਹਮਣੇ ਲੱਗਿਆ ਹੋਇਆ ਦਿਸਦਾ, ਉੱਪਰ ਅਸਮਾਨ ਦੇ ਉੱਪਰ ਤਾਰੇ ਜਾਂ ਤੁਹਾਨੂੰ ਚੰਦਰਮਾ ਉਹ ਸਾਰਾ ਕੁਛ ਦਿਖਦਾ। ਅਤੇ ਬਿਲਕੁਲ ਬਾਹਰਲੇ ਪਾਸੇ ਲੇਕ ਅੰਟਾਰੀਓ ਹੈ, ਤੋਂ ਅੰਦਰੋਂ ਤਾਂ ਨਹੀਂ ਦਿਖਾਈ ਦਿੰਦੀ, ਲੇਕਿਨ ਜਦੋਂ ਤੁਸੀਂ ਜਾਂਦੇ ਹੋ ਤਾਂ ਸਾਹਮਣੇ ਉਹ ਵੀ ਤੁਹਾਨੂੰ ਦਿਖਾਈ ਦਿੰਦੀ ਹੈ। ਸ਼ਹਿਰ ਬੜਾ ਖੂਬਸੂਰਤ ਹੈ, ਅਸਮਾਨ ਛੂੰਹਦੀਆਂ ਇਮਾਰਤਾਂ ਹਨ, ਇੱਕ ਤਿਲਿਸਮੀ ਮਾਹੌਲ ਹੈ। ਤੋ ਸੀ ਐਨ ਟਾਵਰ ਦੀ ਤਾਂ ਬਾਤਾਂ ਹੀ ਕਿਆ ਨੇ, ਜਦੋਂ ਤੁਸੀਂ ਉੱਪਰ ਤੱਕ ਦੇਖਦੇ ਹੋ ਤਾਂ ਤੁਹਾਨੂੰ ਬਹੁਤ ਵਧੀਆ ਲੱਗਦਾ ਹੈ। ਅਸੀਂ ਆਹ ਦੇਖੋ, ਅਤੇ ਹੁਣ ਜਿਹੜੀ ਗੇਮ ਹੈ ਉਹ ਸਮਾਪਤ ਹੋ ਚੁੱਕੀ ਹੈ ਅਤੇ Blue jays ਦੀ ਟੀਮ ਟੋਰਾਂਟੋ Blue jays ਉਹ ਜਿਹੜੀ ਜਿੱਤ ਚੁੱਕੀ ਹੈ। ਜਦੋਂ ਗੇਮ ਆਪਣੇ ਆਖਰੀ ਪੜਾਅ 'ਤੇ ਆ ਗਈ, ਆਖਰੀ ਬਾਲ ਸਿੱਟੀ ਗਈ, ਤਾਂ ਸਾਰਿਆਂ ਨੇ ਖੜ੍ਹ ਕੇ ਦੇਖੀ ਸੀ। ਉਸ ਤੋਂ ਬਾਅਦ ਸਾਰੇ ਬਹੁਤ ਭੀੜ ਸੀ, ਸਾਰੇ ਲੋਕ ਜਿੱਧਰ ਆਪਣੀਆਂ ਕਾਰਾਂ ਪਾਰਕ ਕੀਤੀਆਂ ਹੋਈਆਂ ਸੀ ਉੱਧਰ ਤੁਰ ਗਏ। ਸੋ ਅਸੀਂ ਵੀ ਕਾਫੀ ਦੂਰ ਆ ਜਿਹੜੀ ਕਾਰ ਪਾਰਕ ਕਰਕੇ ਆਏ ਹਾਂ। ਹੁਣ ਅਸੀਂ ਇੱਥੇ ਅੰਦਰੋਂ ਅੰਦਰੀ ਅੰਦਰੋਂ ਅੰਦਰੀ ਅਸੀਂ ਤੁਰ ਕੇ ਜਾਣਾ ਹੈ ਅਤੇ ਜਿੱਥੇ ਸਕੋਸ਼ੀਆ ਸੈਂਟਰ ਹੈ ਤਾਂ ਉੱਥੋਂ ਅਸੀਂ ਐਂਟਰ ਹੋ ਕੇ ਦੂਰ ਆਪਣੀ ਪਾਰਕਿੰਗ ਕੋਲ ਪਹੁੰਚਣਾ ਹੈ ਅਤੇ ਉੱਥੇ ਜਾ ਕੇ ਅਸੀਂ ਆਪਣੀ ਕਾਰ ਪ ਪਿਕ ਕਰਨੀ ਹੈ ਅਤੇ ਜਾਂਦੇ ਹੋਏ ਅਸੀਂ ਕਾਰ ਲੈ ਕੇ ਹੀ ਘਰ ਨੂੰ ਜਾਵਾਂਗੇ ਅਤੇ ਜਾਂਦੇ ਹੋਏ ਹੁਣ ਟ੍ਰੇਨ ਲੈ ਕੇ ਨਹੀਂ ਜਾਵਾਂਗੇ। ਸੋ ਇਸ ਤਰ੍ਹਾਂ ਜਿਹੜੇ ਫੈਨ ਸੀ ਉਹਨਾਂ ਦਾ ਬਹੁਤ ਵੱਡਾ ਇਕੱਠ ਸੀ ਅਤੇ ਉਮੀਦ ਕਰਦਾ ਹਾਂ ਤੁਹਾਨੂੰ ਵੀ ਇਹ ਮਾਹੌਲ ਅਤੇ ਗੇਮ ਚੰਗੀ ਲੱਗੀ ਹੋਵੇਗੀ। ਅਤੇ ਇੱਥੇ ਹੀ ਦਿਓ Major Mangat ਨੂੰ ਆਗਿਆ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਦੇ ਬਲੌਗ ਫਿਰ ਦਿਖਾਵਾਂਗੇ। ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।